ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਨ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀਆਂ ਤਿੰਨ ਜਰਸੀਆਂ ਵਿਖਾਉਣੀਆਂ ਤੇ ਖਾਸ ਗੱਲ ਰਹੂਗੀ ਕਿ ਤਿੰਨੇ ਸੂਈਆਂ ਸਵਾਈਆਂ, ਇਹਨਾਂ ਦੇ ਵਿੱਚੋਂ ਗੱਭਣ ਕੋਈ ਵੀ ਨਹੀਂ। ਤਿੰਨੇ ਵੱਡੀਆਂ ਜਰਸੀਆਂ, ਫੁੱਲ ਵਜਨ ਵਾਲੀਆਂ। ਆਮ ਵੀ ਬਹੁਤ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਬਈ ਯਾਰ ਹਿੰਮਤ ਵੱਡੀ ਜਰਸੀ ਲੈਣੀ ਆ, ਘਰੇ ਦੁੱਧ ਪੀਣ ਨੂੰ ਲੈਣੀ, ਸੂਈ ਸਵਾਈ ਆ, ਜੇ ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਤਿੰਨ ਨਗ ਜਰਸੀਆਂ ਦੇ ਆ, ਤਿੰਨੇ ਵੱਡੀਆਂ ਜਰਸੀਆਂ, ਸੋਹਣੀਆਂ, ਚੰਗੇ ਦੁੱਧ ਵਾਲੀਆਂ, ਮਰੀ ਹੰਬੀ ਵੀ ਕੋਈ ਨਹੀਂ, ਕੱਦ ਵੀ ਪੂਰੇ ਵੱਡੇ ਆ ਤੇ ਵਜਨ ਵੀ ਫੁੱਲ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਜੀ।
ਨਾਮ ਸੁੱਖਾ ਜੀ, ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਅਠੱਤਰ ਅੱਠ ਤਿਰਾਸੀ ਛਿਆਹਠ ਇੱਕ ਅਠਾਈ, ਅਠੱਤਰ ਅੱਠ ਤਿਰਾਸੀ ਛਿਆਹਠ ਇੱਕ ਅਠਾਈ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਸਮਾਂ?
ਸਮਾਂ ਇਹਨੂੰ ਨੌ ਦਿਨ ਹੋ ਗਏ ਸੂਈ ਨੂੰ।
ਜਿਹੜਾ ਦੁੱਧ ਚੋ ਲੈਣਾ ਇਸ ਟਾਈਮ ਕਿੰਨਾ?
ਜਿਹੜਾ ਚੋ ਲੈਣਾ ਉਹ ਸੋਲਾਂ ਕਿਲੋ ਆ ਜੀ।
ਸੋਲਾਂ ਕਿਲੋ।
ਹਾਂਜੀ।
ਮਗਰ ਰਾਜਾ ਕਿ ਰਾਣੀ?
ਨਹੀਂ, ਰਾਜਾ ਜੀ।
ਕੱਢੀ ਹੈ ਬਾਹਰ ਨੂੰ। ਦੋਸਤੋ, ਮਗਰੇ ਦੇ ਰਾਜਾ, ਮੇਲ ਕਾਫ ਬਛੜਾ, ਦੂਜਾ ਸੂਆ, ਪੂਰੀ ਵੱਡੀ ਜਰਸੀ, ਨੌਆਂ ਦਿਨਾਂ ਦੀ ਸੂਈ ਹੈ। ਜਿਹੜਾ ਦੁੱਧ ਤੁਸੀਂ ਚੋ ਲੈਣਾ, ਮਿਣ ਲੈਣਾ, ਭਾਂਡੇ ਜੋਖ ਲੈਣਾ, ਸੋਲਾਂ ਕਿਲੋ ਤਿਆਰ ਹੈ। ਅੱਠ ਕਿਲੋ ਤੜਕੇ, ਅੱਠ ਕਿਲੋ ਆਥਣੇ, ਮਤਲਬ ਸਵੇਰ ਤੇ ਸ਼ਾਮ ਅੱਠ ਅੱਠ ਕਿਲੋ ਹੈ। ਸੋਲਾਂ ਕਿਲੋ ਰੈਡੀ ਹੈ। ਭਾਵੇਂ ਚਾਰ ਟਾਈਮ ਚੋਲੋ, ਪੰਜ ਟਾਈਮ ਚੋਲੋ। ਦੁੱਧ ਹਜੇ ਮੇਰੇ ਹਿਸਾਬ ਨਾਲ ਦੋ ਤਿੰਨ ਕਿਲੋ ਦੁੱਧ ਵੱਧ ਜੂਗੀ, ਪਰ ਵਧੂ ਸੇਵਾ ਨਾ। ਐ ਨਹੀਂਗਾ ਕਿ ਐਵੇਂ ਇਕੱਲੇ ਪੱਠਿਆਂ ਦੀ ਵੱਧ ਜੂਗੀ, ਵੱਧ ਜੂਗੀ ਸੇਵਾ ਨਾ ਵਧੂ, ਕਿਉਂਕਿ ਬਾਹਲੇ ਦਿਨ ਨਹੀਂ ਹੋਏ, ਨੌ ਦਿਨ ਹੋਏ ਆ। ਸਹੀ ਮੈਨੇ ਪਸ਼ੂ ਬਾਹਰੀ ਤੇਰੀ ਚੌਦੀ ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਪੂਰੀ ਵੱਡੀ ਜਰਸੀ ਆ ਵੀ। ਇੱਧਰ ਬੱਚੇ ਸਾਰੇ ਠੰਡ ਕਰਕੇ ਇਕੱਠੇ ਕੀਤੇ ਵੇ ਇੱਧਰ, ਕਿਉਂਕਿ ਠੰਡ ਜ਼ਿਆਦਾ ਕਰਕੇ।
ਤਿੰਨਾਂ ਮਗਰ ਵੱਛੇ ਜੀ।
ਠੀਕ ਹੈ ਜੀ। ਥਣ ਪੂਰਾ ਚੰਗਾ, ਮੋਟਾ, ਹੱਥੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਜਾਇਜ਼ ਜਿਹਾ ਮੁੱਲ ਬਾਈ ਸੁੱਖੇ ਲੈਣ ਦੇਣ ਵਾਲਾ?
ਇਹ ਤਾਂ ਅਠੱਤਰ ਚੋਂ ਮਾਣ ਤਾਣ ਕਰ ਲਾਂਗੇ।
ਅਠੱਤਰ ਹਜ਼ਾਰ ਚੋਂ ਵੀਰ ਕਹਿੰਦਾ ਮਾਨ ਤਾਨ ਕਰ ਦਿਆਂਗੇ ਅਠੱਤਰ ਹਜ਼ਾਰ ਚੋਂ। ਪੂਰੀ ਵੱਡੀ ਜਰਸੀ, ਐਚ ਐਫ ਵਹਿੜਾ ਜਿੱਡਾ ਕੱਦ, ਸੋਲਾਂ ਕਿਲੋ ਰੈਡੀ ਆ। ਹਵਾਨੇ ਤੇ ਮੋਟੀਆਂ ਮੋਟੀਆਂ ਵੇਨਜ ਆ, ਦੋ ਤਿੰਨ ਕਿਲੋ ਦੁੱਧ ਹੋਰ ਵਧਾ ਜੂਗੀ ਜੇ ਤੁਸੀਂ ਸੇਵਾ ਕਰ ਲਓਗੇ। ਐਚ ਐਫ ਵਹਿੜਾ ਜਿੱਡਾ ਕੱਦ ਹੈ, ਹਿਮਾਚਲ ਵਾਲੀ ਜਰਸੀ ਨਾਲੋਂ ਦੁੱਗਣੀ ਜਰਸੀ ਆ। ਦੋ ਨੰਬਰ ਤੇ ਆ ਜਾ ਬਾਈ।
ਹਾਂਜੀ, ਇਹ ਤਾਂ ਇਹ ਪਰਸੋਂ ਦੀ ਸੂਈ ਆ ਜੀ ਇਹ।
ਪਹਿਲਾਂ ਨਾ ਕਿ ਦੂਜੇ ਨੂੰ?
ਇਹ ਨਹੀਂ, ਪਹਿਲਾ ਸੂਆ ਜੀ ਇਹ, ਔਲ ਜੀ ਕਰਦੀ ਆ ਥੋੜੀ ਜੀ।
ਠੀਕ ਠੀਕ ਹੈ ਜੀ।
ਤੇ ਇਹਦਾ ਮਤਲਬ ਕਿ ਬੌਲਾ ਹੀ ਜੀ ਆ ਹਜੇ, ਅਸੀਂ ਖਾਲੀ ਨਹੀਂ ਕੀਤੀ ਇਹ।
ਕਿ ਕਿੰਨਾ ਕੁ ਦੁੱਧ ਪਿਆ, ਕਿੰਨਾ ਕੁ ਦੁੱਧ ਪਿਆ ਜੂ?
ਇਹ ਦੁੱਧ ਤਾਂ ਪਿਆ ਜੂਗੀ ਸਤਾਰਾਂ ਅਠਾਰਾਂ ਦੇ ਨੇੜੇ ਪਿਆ ਜੂਗੀ, ਅਠਾਰਾਂ ਕਿਲੋ ਦੁੱਧ ਦੇ ਨੇੜੇ ਤੇੜੇ।
ਮਗਰ ਇਹਦੇ ਰਾਜਾ ਕਿ ਰਾਣੀ?
ਇਹਦੇ ਵੀ ਰਾਜਾ ਹੀ ਆ ਜੀ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਇਹ ਪਹਿਲਾ ਨਾ ਪਹਿਲਾ ਸੂਆ, ਪਲੂਣ ਜਰਸੀ ਆ।
ਉਹ ਦੂਜਾ ਸੂਆ, ਇਹ ਪਹਿਲਾ ਸੂਆ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਇੱਥੇ ਨਾਰਮਲ ਦੁੱਧ ਪਿਆ ਜੂ। ਬਾਕੀ ਵੱਡੀ ਜਰਸੀ ਆ, ਵਜਨ ਬਹੁਤ ਆ, ਹਵਾਨਾ ਸੋਹਣਾ ਵੱਡਾ, ਫਿਟਿੰਗ ਵਾਲਾ ਹਵਾਨਾ, ਪੱਟਾਂ 'ਚ ਫਸਿਆ ਪਿਆ, ਥੋੜੀ ਜਿਹੀ ਛੇਤੀ ਕਰਦੀ ਆ। ਬਾਕੀ ਰਾਜੀ ਬਹੁਤ ਆ, ਨਵਾਂ ਹਾਣ ਵੱਛੀ ਆ, ਜ਼ੋਰ ਵਾਲਾ ਪਸ਼ੂ ਧੱਕਾ ਕਰਦਾ ਹੀ ਹੁੰਦਾ।
ਭਲਾ ਭਲਾ
ਹੂੰ ਥਣ ਸੋਹਣੇ ਆ, ਚਾਰੇ ਥਣ ਫੁੱਲ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ ਦੋਸਤੋ। ਭਾਲ ਕੀਤੀ ਆ ਕਿਉਂਕਿ ਪਹਿਲਾਂ ਨਾ ਤਾਜੀ ਸੂਈ ਆ, ਇਹ ਨਾਰਮਲੀ ਪਸ਼ੂ ਆਮ ਕਰ ਜਾਂਦਾ, ਕਈ ਨਹੀਂ ਵੀ ਕਰਦੇ, ਜ਼ਿਆਦਾਤਰ ਕਰ ਵੀ ਜਾਂਦੇ ਆ, ਤਾਂ ਨਾਰਮਲ ਗੱਲ ਹੈ, ਇੱਕ ਅੱਧੇ ਦਿਨ 'ਚ ਭਲ ਚੱਕੀ ਜਾਊਗੀ। ਸਤਾਰਾਂ ਅਠਾਰਾਂ ਕਿਲੋ ਬਾਈ ਸੁੱਕਾ ਦੱਸਦਾ ਦੁੱਧ ਪਿਆ ਜੂ। ਇੱਕ ਨੰਬਰ ਦੇ ਮਗਰ ਵੀ ਰਾਜਾ, ਦੋ ਨੰਬਰ ਦੇ ਮਗਰ ਵੀ ਰਾਜਾ, ਇੱਕ ਹੋਰ ਆ ਉਹ ਵੀ ਸੂਈ ਸਵਾਈ ਆ। ਤਿੰਨੇ ਵਹਿੜਾਂ ਤਾਜ਼ੀਆਂ ਸੂਈਆਂ, ਤਿੰਨਾਂ ਦੇ ਮਗਰ ਹੀ ਮੇਲ ਕਫ ਬਛੜੇ ਆ, ਵੱਛੇ ਆ। ਤਿੰਨੇ ਵੱਡੀਆਂ ਜਰਸੀਆਂ, ਵਜਨ ਬਹੁਤ ਆ। ਜਾਇਜ਼ ਆ ਮੁੱਲ ਬਾਈ ਸੁੱਖੇ।
ਇਹਦਾ ਵੀ ਅਠੱਤਰ ਚੋਂ ਹੀ ਕਰ ਦਾਂਗੇ ਜੀ।
ਇੱਕ ਨੰਬਰ ਲੈ ਲਓ, ਉਹ ਵੀ ਅਠੱਤਰ ਦੀ, ਉਹਦੇ ਥੱਲੇ ਸੋਲਾਂ ਕਿਲੋ ਤਿਆਰ ਆ, ਜਿਹੜਾ ਅੱਜ ਤੁਸੀਂ ਚੋ ਲੈਣਾ, ਭਾਂਡੇ 'ਚ ਜੋਖ ਲੈਣਾ ਦੋ ਟਾਈਮ। ਮਗਰ ਵੱਛਾ, ਦੋ ਨੰਬਰ ਦੇ ਮਗਰ ਵੀ ਵੱਛਾ। ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਦੁੱਧ ਇਹ ਵੀ ਦੋ ਕਿਲੋ ਹੋਰ ਵਧਾ ਜੂ ਇੱਕ ਨੰਬਰ, ਕਿਉਂਕਿ ਨੌ ਕੁ ਦਿਨ ਹੋਏ ਆ, ਉਹ ਹਜੇ ਪਰਸੋਂ ਹੀ ਸੂਈ ਆ। ਪਰ ਜਰਸੀਆਂ ਵੱਡੀਆਂ, ਪੂਰੀਆਂ ਜਾਨ ਵਾਲੀਆਂ, ਭਾਰੀਆਂ। ਇੱਕ ਇੱਧਰ ਹੋਰ ਜਰਸੀ ਬਹੁਤ ਚੰਗੀ ਫੁੱਲ ਬਰੀਡ ਵਾਲੀ, ਇਹਨੂੰ ਸਮਾਂ ਬਾਈ ਸੁੱਖੇ
ਇਹਨੂੰ ਚਾਰ ਦਿਨ ਹੋ ਗਏ ਜੀ ਸੂਈ ਨੂੰ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਦੇਖੋ ਜੀ ਪਿਆ ਜੂਗੀ ਇਹ ਹੁਣ ਹੁਣ ਮੰਨ ਕੇ ਚੱਲੋ ਇਹ ਤੇਰਾਂ ਚੌਦਾਂ ਕਿਲੋ ਦੇਈ ਜਾਂਦੀ ਹੈ ਇਸ ਟਾਈਮ, ਚਾਰਾਂ ਦਿਨਾਂ ਦੀ ਸੂਈ।
ਇਹ ਥੱਲੇ ਬੌਲੀ ਕਿੰਨੀ ਕਹੂ? ਠੀਕ ਹੈ, ਚਾਰਾਂ ਦਿਨਾਂ ਦੀ ਸੂਈ, ਤੇਰਾਂ ਚੌਦਾਂ ਕਿਲੋ ਬੌਲੀ ਪਿਆਈ ਜਾਂਦੀ ਆ।
ਇਹ ਭੈਣ ਭਰਾ ਆਪ ਆਈਡੀਆ ਲਾ ਲਵੇ ਕੋਈ ਕਿੰਨਾ ਦੇ ਦੂਗੀ।
ਹਾਂ, ਯਾਨੀ ਕਿ ਐਸਟੀਮੇਟ ਨਾਲ ਅੰਦਾਜ਼ਾ ਜਿਹਾ ਇਹ ਵੀ ਸਤਾਰਾਂ ਅਠਾਰਾਂ ਦੁੱਧ ਪਿਆਉਣਾ ਚਾਹੀਦਾ, ਕਿਉਂਕਿ ਅੱਜ ਹੂੰ ਤੇਰਾਂ ਚੌਦਾਂ ਤੇਰਾਂ ਚੌਦਾਂ ਬੌਲੀ ਹੈਗੀ ਆ।
ਵੇਲ ਵੂਲ ਬਹੁਤ ਅੱਗ
ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ, ਬਦਾਮੀ ਰੰਗ ਦੀ।
ਬਾਕੀ ਹਿਮਾਚਲ ਵਾਲੀ ਕੋਈ ਨਹੀਂ ਜੀ, ਦੱਸ ਦੋ।
<laughs> ਸਹੀ ਆ ਦੋਸਤੋ। ਦੂਜੀ ਬਾਈ ਕਹਿੰਦਾ ਕੋਈ ਨਹੀਂ, ਤਿੰਨੇ ਵੱਡੀਆਂ ਜਰਸੀਆਂ, ਬਾਕੀ ਤੁਹਾਨੂੰ ਜਾਂ ਜਾਨਵਰ ਹੀ ਦੱਸ ਰਹੇ ਆ। ਉਹ ਨਿੱਕੀਆਂ ਮਰੀਆਂ ਹੰਬੀਆਂ ਜਿਹੀਆਂ ਹੁੰਦੀਆਂ ਗੋਡੇ ਕਿ ਜਿੱਡੀਆਂ, ਪਰ ਇਹ ਜਰਸੀਆਂ ਕੱਦ ਕਾਠ ਵਾਲੀਆਂ, ਪੂਰੀਆਂ ਨਰੋਈਆਂ, ਚੰਗੇ ਦੁੱਧ ਵਾਲੀਆਂ। ਤੇਰਾਂ ਚੌਦਾਂ ਬੌਲੀ ਹੈਗੀ ਆ, ਚੋ ਕੇ ਲਿਜਾ ਸਕਦਾ ਅਗਲਾ। ਵੀਡੀਓ ਬਣਾ ਰਹੇ ਆ ਦੁਪਹਿਰੇ, ਅੰਦਾਜ਼ਾ ਢਾਈ ਕੁ ਵਜੇ ਦਾ ਟਾਈਮ ਹੋਊਗਾ। ਸ਼ਾਮ ਦੀ ਚਵਾਈ 'ਚ ਅਜੇ ਢਾਈ ਸਾਢੇ ਤਿੰਨ ਘੰਟੇ ਬਾਕੀ ਆ। ਮੋਟੇ ਮੋਟੇ ਥਾਣ, ਜਾਇਜ਼ ਆ ਮੁੱਲ ਬਾਈ ਸੁੱਖੇ।
ਇਹਦਾ ਬਾਈ ਅੱਸੀ ਚੋਂ ਕਰ ਦਾਂਗੇ ਮਾਨਤਾਨ।
ਠੀਕ ਆ, ਇਹਦਾ ਬਾਈ ਕਹਿੰਦਾ ਅੱਸੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ। ਵਹਿੜਾਂ ਪਹਿਲੀਆਂ ਵੀ ਚੰਗੀਆਂ, ਪਰ ਮੇਰੇ ਹਿਸਾਬ ਨਾਲ ਬਰੀਡ ਬਹੁਤ ਆ। ਤਿੰਨ ਨੰਬਰ ਲਾਸਟ ਵੱਛੀ 'ਚ ਬਰੀਡ, ਦੋ ਨੰਬਰ ਵੱਛੀ 'ਚ ਵੀ ਬਹੁਤ ਆ।
ਵੈੜ ਇੱਕ ਨੰਬਰ ਵੀ ਪੂਰੀ ਚੰਗੀ ਆ, ਯਾਨੀ ਕਿ ਇਹਨਾਂ ਦੇ ਵਿੱਚੋਂ ਤਿੰਨੇ ਜਰਸੀਆਂ ਪੂਰੀਆਂ ਜਾਤ ਵਾਲੀਆਂ, ਕ੍ਰੋਸ ਅੰਗ ਕੋਈ ਵੀ ਨਹੀਂ। ਇੱਕ ਤਾਂ ਹੁੰਦਾ ਨਾ ਕਿ ਜਰਸੀ ਆ, ਕਈ ਕ੍ਰੋਸ ਵੈੜ ਨੂੰ ਵੀ ਜਰਸੀ ਕਹੀ ਜਾਂਦੇ ਆ ਵੇਚਣ ਮਾਰੇ, ਪਰ ਮਾਰੀਆਂ ਗੱਲਾਂ, ਜਿੰਨੀ ਕੁ ਚੀਜ਼ ਜਾਨਵਰ ਹੁੰਦਾ ਉਹਨਾਂ ਸਹੀ ਦੱਸਣ ਦਾ ਹੱਕ ਬਣਦਾ ਤੁਹਾਡਾ, ਪਰ ਚਲੋ ਕਈ ਨਹੀਂ ਹਟਦੇ। ਦੋਸਤੋ, ਤਿੰਨ ਜਰਸੀਆਂ ਪੂਰੀਆਂ ਚੰਗੀਆਂ ਫੁੱਲ ਜਾਤ ਵਾਲੀਆਂ ਵੱਡੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਆ। ਪਿੰਡ ਇਹਦਾ ਬਾਈ ਦਾ ਹੈਗਾ ਕਾਹਨ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਨੇੜੇ ਦੌਲਤਪੁਰਾ ਵੀ ਰਹਿ ਜਾਂਦਾ, ਦੋ ਕਿਲੋਮੀਟਰ ਤੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ, ਕਿਉਂਕਿ ਤਿੰਨੇ ਜਾਨਵਰ ਸੂਏ ਸਵਾਏ ਆ, ਇਹਨਾਂ ਦੇ ਵਿੱਚੋਂ ਗੱਭਣ ਕੋਈ ਵੀ ਨਹੀਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।